ਆਖਿਰ ਕਿਸੇ ਵੱਡੀ ਘਟਨਾ ਦੇ ਹੋਣ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਦਾ ਹੈ? ਜੀ ਹਾਂ, ਗੱਲ ਕਰ ਰਹੇ ਹਾਂ ਲੁਧਿਆਣੇ ਦੀ। Ludhiana ਦੇ ਇਲਾਕਾ ਹੈਬੋਵਾਲ ਦੇ ਸੁਨੀਲ ਪਾਰਕ ਕੋਲ ਚਾਰ ਸਾਲਾ ਮਾਨਸੀ ਮੌਤ ਦੇ ਮੂੰਹ ਚੋਂ ਮਸਾਂ ਬਾਹਰ ਆਈ ਹੈ, ਕਿਉਂਕਿ ਮਾਨਸੀ ਨੂੰ ਤਕਰੀਬਨ ਦੋ ਦਿਨ ਪਹਿਲਾਂ ਚਾਰ ਅਵਾਰਾ ਕੁੱਤਿਆਂ ਨੇ ਵੱਢ ਲਿਆ ਸੀ। ਮਾਨਸੀ ਦੁਕਾਨ ਤੋਂ ਕੁਝ ਸਮਾਨ ਖਰੀਦ ਕੇ ਆਪਣੇ ਘਰ ਵਾਪਸ ਜਾ ਰਹੀ ਸੀ, ਜਦੋਂ ਗਲੀ ਵਿੱਚ ਫਿਰ ਰਹੇ ਚਾਰ ਅਵਾਰਾ ਕੁੱਤੇ ਉਸ ਤੇ ਹਮਲਾ ਕਰ ਦਿੰਦੇ, ਉਸ ਨੂੰ ਘੜੀਸ ਕੇ ਸਾਈਡ ਤੇ ਲੈ ਜਾਂਦੇ ਆ ਅਤੇ ਉਸ ਦੇ ਮੋਢੇ ਤੋਂ ਅਤੇ ਸਿਰ ਤੋਂ ਮਾਸ ਚੱਬ ਲੈਂਦੇ ਨੇ, ਉੱਥੇ ਚੱਕੀ ਮਾਰ ਲੈਂਦੇ ਆ। ਜੀ ਹਾਂ, ਮਾਨਸੀ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਇਸ ਤੋਂ ਬਾਅਦ ਕਾਰਪੋਰੇਸ਼ਨ ਦੇ ਕਮਿਸ਼ਨਰ ਕਹਿੰਦੇ ਨੇ ਕਿ ਸਟਰਲਾਈਜੇਸ਼ਨ ਸ਼ੁਰੂ ਕੀਤੀ ਜਾਊਗੀ, ਕਿਉਂਕਿ ਵੈਸੇ ਹੀ ਪਿਛਲੇ ਸੱਤ ਸਾਲਾਂ ਵਿੱਚ ਨੱਬੇ ਹਜ਼ਾਰ ਦੇ ਕਰੀਬ ਕੁੱਤਿਆਂ ਨੂੰ ਸਟਰਲਾਈਜ਼ ਕੀਤਾ ਗਿਆ। ਇੱਥੇ ਤੱਕ ਕਿ ਐਂਟੀ ਰੇਬੀਜ਼ ਇੰਜੈਕਸ਼ਨ ਵੀ ਲਗਾਏ ਜਾਣਗੇ। ਲੇਕਿਨ ਵੱਡਾ ਸਵਾਲ ਇਹ ਹੈ ਕਿ ਆਖਰ ਇਹ ਅਵਾਰਾ ਕੁੱਤੇ ਆਉਂਦੇ ਕਿੱਥੋਂ ਦੀ ਨੇ ਤੇ ਇਹ ਇਸ ਤਰ੍ਹਾਂ ਆਦਮਖੋਰ ਵਾਲਾ ਬਿਹੇਵ ਵਰਤਾ ਕਿਉਂ ਕਰਦੇ ਆ? ਇਹਦਾ ਵੱਡਾ ਕਾਰਨ ਹੈ ਜਿਹੜੀਆਂ ਸ਼ਹਿਰ 'ਚ ਧੜੱਲੇ ਨਾਲ ਖੁੱਲੀਆਂ ਹੋਈਆਂ ਨੇ ਮਾਂਸ ਮੱਛੀ ਦੀਆਂ, ਮੀਟ ਦੀਆਂ ਦੁਕਾਨਾਂ। ਜੀ ਹਾਂ, ਕੱਚਾ ਮਾਂਸ ਹੋਵੇ, ਪੱਕਾ ਮਾਂਸ ਹੋਵੇ, ਸੜਕਾਂ ਤੇ ਅਜਿਹੇ ਕੁੱਤੇ, ਅਜਿਹੇ ਜਾਨਵਰ ਮਾਂਸ ਖਾਂਦੇ ਆ ਤਾਂ ਕਿਤੇ ਨਾ ਕਿਤੇ ਉਹ ਮਾਸਾਹਾਰੀ ਆਦਮਖੋਰ ਵੱਲ ਪ੍ਰਵਿਰਤੀ ਵੱਲ ਜ਼ਿਆਦਾ ਵੱਧ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਹੱਡਾ ਰੋੜੀ ਜਾਂ ਮਰੇ ਹੋਏ ਜਾਨਵਰਾਂ ਦੇ ਅਵਸ਼ੇਸ਼ ਚੱਕਦੇ ਆ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਆਦਤ ਪੈ ਜਾਂਦੀ ਹੈ ਖੂਨ, ਮਾਂਸ, ਮੱਛੀ ਨੂੰ ਮੂੰਹ ਤੇ ਲਗਾਉਣ ਦੀ। ਸ਼ਾਇਦ ਇਹ ਇੱਕ ਵੱਡਾ ਕਾਰਨ ਹੈ ਜਿਸ ਕਰਕੇ ਹੈਬੋਵਾਲ ਦੇ ਸੁਨੀਲ ਪਾਰਕ ਦੀ ਚਾਰ ਸਾਲਾ ਮਾਨਸੀ ਤੇ ਕੁੱਤਿਆਂ ਵੱਲੋਂ ਅਟੈਕ ਕੀਤਾ ਗਿਆ। ਮਾਨਸੀ ਦੀ ਕਿਸਮਤ ਚੰਗੀ ਸੀ ਜੋ ਬਾਲ-ਬਾਲ ਬਚੀ ਹੈ, ਪਰ ਜੇਕਰ ਬੱਚੀ ਨੂੰ ਕੁਝ ਹੋ ਜਾਂਦਾ, ਸਮੇਂ ਸਿਰ ਲੋਕ ਉਸ ਨੂੰ ਹਸਪਤਾਲ ਦਾਖਲ ਨਾ ਕਰਵਾ ਪਾਉਂਦੇ, ਉਸ ਦਾ ਇਲਾਜ ਨਾ ਹੁੰਦਾ, ਤਾਂ ਸ਼ਾਇਦ ਪਰਿਵਾਰ ਇਸ ਗਮ ਨੂੰ, ਇਸ ਸਦਮੇ ਨੂੰ ਕਦੇ ਵੀ ਭੁਲਾ ਨਾ ਪਾਉਂਦਾ। ਸੋ ਕਾਰਪੋਰੇਸ਼ਨ ਵੱਲੋਂ ਹੁਣ ਜੋ ਉਪਰਾਲਾ ਕੀਤਾ ਗਿਆ ਹੈ ਕਿ ਕੁੱਤਿਆਂ ਨੂੰ ਐਂਟੀ ਰੇਬੀਜ਼ ਇੰਜੈਕਸ਼ਨ ਲਗਾਏ ਜਾਣਗੇ, ਕੁੱਤਿਆਂ ਨੂੰ ਸਟਰਲਾਈਜ਼ ਕੀਤਾ ਜਾਊਗਾ, ਸ਼ਾਇਦ ਇਹੀ ਕਦਮ ਜੇ ਉਹ ਕੁਝ ਸਾਲ ਪਹਿਲਾਂ ਚੁੱਕ ਲੈਂਦੇ ਅਤੇ ਨਿਰੰਤਰ ਧੜੱਲੇ ਨਾਲ ਕੰਟੀਨਿਊਟੀ 'ਚ ਅਜਿਹਾ ਕਦਮ ਚੁੱਕਦੇ ਰਹਿੰਦੇ ਤਾਂ ਸ਼ਾਇਦ ਮਾਨਸੀ ਵਰਗੀ ਚਾਰ ਸਾਲਾ ਬੱਚੀ ਅਜਿਹੇ ਕੁੱਤਿਆਂ ਦੇ ਹਮਲੇ ਦਾ ਸ਼ਿਕਾਰ ਨਾ ਹੁੰਦੀ।